ਹੈਲੋ ਜੀ, welcome back to the channel Raman Vlogs. So ਆਪਾਂ ਹੁਣ ਆਏ ਹੋਏ ਆ ਗੁਰਦੁਆਰਾ ਸਾਹਿਬ ਹਜ਼ੂਰ ਸਾਹਿਬ ਦੇ ਵਿੱਚ ਤੇ ਟਾਈਮ ਆਲਮੋਸਟ ਦੋ ਵੱਜ ਗਏ ਨੇ ਤੇ ਆਪਾਂ ਆਏ ਹੋਏ ਆ ਇੱਥੇ ਘੜੋਲੀ ਭਰਦੇ ਨੇ, ਇੱਥੇ ਗੋਦਾਵਰੀ ਨਦੀ ਦੇ ਵਿੱਚ ਜਾਂਦੇ ਨੇ ਬਾਬਾ ਜੀ। ਤੇ ਅੱਜ ਆਪਾਂ ਤੁਹਾਨੂੰ ਉਹ ਦਿਖਾਵਾਂਗੇ ਵੀ ਜਦੋਂ ਗੋਦਾਵਰੀ ਨਦੀ ਦੇ ਨਦੀ ਦੇ ਵਿੱਚ ਬਾਬਾ ਜੀ ਘੜੋਲੀ ਭਰਨ ਕਿੱਦਾਂ ਜਾਂਦੇ ਨੇ, ਕਿਵੇਂ ਸੰਗਤ ਨਾਲ ਜਾਂਦੀ ਆ, ਤੇ ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ ਵੀ ਸਾਰਾ ਕਿੱਦਾਂ ਹੁੰਦਾ ਆ। ਤੇ ਹੁਣ ਟਾਈਮ ਆਲਮੋਸਟ ਮੈਨੂੰ ਲੱਗਦਾ ਆ, ਕਿੰਨਾ ਟਾਈਮ ਹੋ ਗਿਆ ਲਿਆਓ ਦੇਖੀਏ। ਸੋ ਟਾਈਮ ਤੁਹਾਨੂੰ ਦਿਖਾ ਦਿੰਦਾ ਆ, ਹੁਣ ਇੱਕ ਵੱਜ ਕੇ ਤੀਹ ਮਿੰਟ ਹੋਏ ਨੇ ਰਾਤ ਦੇ ਤੇ ਸਵੇਰੇ ਦੋ ਵਜੇ ਕਹਿੰਦੇ ਘੜੋਲੀ ਭਰਨ ਜਾਂਦੇ ਹੁੰਦੇ ਨੇ ਗੋਦਾਵਰੀ ਨਦੀ ਤੇ। ਤੇ ਆਪਾਂ ਸਾਰਾ ਰਿਕਾਰਡ ਕਰਾਂਗੇ, ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਕਿੱਦਾਂ ਸਾਰਾ ਹੁੰਦਾ ਆ। ਤੇ ਵੇਟ ਕਰਦੇ ਹਾਂ ਆਪਾਂ ਹੁਣ ਜਿੰਨੀ ਦੇਰ ਆਪਾਂ ਜਾਂਦੇ ਨਹੀਂ ਹੈਗੇ, ਤੇ ਫਿਰ ਤੁਹਾਨੂੰ ਸਾਰਾ ਸ਼ੂਟ ਕਰਕੇ ਦਿਖਾਵਾਂਗੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਚਲੋ ਜੀ ਚਲੋ।
ਸਤਿਨਾਮ ਵਾਹਿਗੁਰੂ, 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 ਸਤਿਨਾਮ।
ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਅਰਜਨ ਹਰਿ ਗੋਬਿੰਦ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਤਾਇ, ਸਭ ਥਾਈ ਹੋਇ ਸਹਾਇ। ਦਸਵੇਂ ਪਾਤਸ਼ਾਹ।
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਹਾਂਜੀ, ਤੇ ਆਪਾਂ ਹੁਣ ਜਾ ਰਹੇ ਹਾਂ ਆਪਣੇ ਰੂਮ 'ਚ ਵਾਪਸ, ਤੇ ਸਾਹਮਣੇ ਆਪਣੀ ਹੈਗੀ ਆ ਸਰਾਂ ਜਿੱਥੇ ਆਪਾਂ ਰਹਿ ਰਹੇ ਹਾਂ। ਸੋ ਇਹ ਸਾਹਮਣੇ ਹੈਗੀ ਆ ਭਾਈ ਦਇਆ ਸਿੰਘ ਜੀ ਨਿਵਾਸ। ਸੋ ਜੇ ਕਿਸੇ ਨੇ ਵੀ ਆਉਣਾ ਹੋਵੇ ਤੇ ਇੱਥੇ ਤੁਸੀਂ ਰਹਿ ਸਕਦੇ ਹੋ। ਤੇ ਚਲੋ ਫਿਰ ਆਪਾਂ ਹੁਣ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਸਕਦੇ ਹੋ। ਚਲੋ ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ।